ਕੋਈ ਗੱਲ ਬਾਤ ਨਹੀਂ ਆ ਸਾਡੇ ਕੋ ਫੁਟੇਜ ਹੈ ਗਿਆ ਆਦੀਆ ਉਹ ਨੱਚਦਾ ਹੀ ਜਾਂਦਾ ਕੋਈ ਇਦਾਂ ਦੀ ਕੋਈ ਗੱਲ ਨਹੀਂ ਆ ਕਿ ਕੋਈ ਪ੍ਰੈਸ਼ਰ ਹੈ ਜਾਂ ਕੋਈ ਦਿਮਾਗ ਤੇ ਕੋਈ ਪ੍ਰੋਬਲਮ ਹੈ ਕੋਈ ਇਹੋ ਜੀ ਗੱਲ ਨਹੀਂ ਆ ਤੇ ਬਾਕੀ ਜਿਹੜੀ ਅੱਗੇ ਦੀ ਜਾਂਚ ਹੈਗੀ ਉਹ ਚਲਦੀ ਪਈ ਜੀ ਸੀਬੀਆਈ ਦੀ ਜਿਹੜੀ ਬਾਕੀ ਦੇ ਹੈਗੇ ਮੁਲਾਜ਼ਮ ਸਾਰੇ ਉਹ ਲੱਗੇ ਹੋਏ ਆ ਪੁਲਿਸ ਵੱਲੋਂ ਪੂਰਾ ਸਹਿਯੋਗ ਹਾਂਜੀ ਹਾਂਜੀ ਪੂਰਾ ਸਹਿਯੋਗ ਭਾਜੀ ਕੋਈ ਕੋਈ ਕਮੀ ਪੇਸ਼ੀ ਨਹੀਂ ਭਾਜੀ ਬਸ ਬੇਨਤੀ ਆ ਬਸ ਪੁੱਤ ਘਰ ਆ ਜਾ ਉਹਨੂੰ ਇਹੋ ਕਹਿੰਨੇ ਘਰ ਆ ਜਾ ਪੁੱਤ ਬਸ ਹੋ ਗਈ ਉਹਨਾਂ ਦੀ ਯੈਲੋ ਕਲਰ ਦੀ ਟੀ-ਸ਼ਰਟ ਪਾਈ ਜੇ ਬਲੂ ਕਲਰ ਦਾ ਪਜਾਮਾ ਜੇ ਮਹਿਰੂਨ ਕਲਰ ਦਾ ਬੈਗ ਉਹਨੇ ਮੋਢੇ ਤੇ ਪਾਇਆ ਜੇ ਹੱਥ ਜੋੜ ਕੇ ਬੇਨਤੀ ਕਿਤੇ ਵੀ ਬੱਚਾ ਮਿਲਦਾ ਉਹਨੂੰ ਸਾਡੇ ਕੋਲ ਲੈ ਕੇ ਆਓ ਅਦਾਲਤ ਦੀ ਇਹ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ ਜਿੱਥੇ ਕਿ ਭਲਾ ਕਲੋਨੀ ਇਲਾਕੇ ਦੇ ਹਰਸਿਮਰ ਸਿੰਘ ਬੱਚੇ ਦੇ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਜਾਣਕਾਰੀ ਮੁਤਾਬਕ ਪਤਾ ਲੱਗਾ ਹੈ ਕਿ ਹਰਸਿਮਰ ਸਿੰਘ ਟਿਊਸ਼ਨ ਦੇ ਲਈ ਘਰੋਂ ਨਿਕਲਿਆ ਸੀ ਟਿਊਸ਼ਨ ਤੋਂ ਜਾਂਦੇ ਸਮੇਂ ਅਚਾਨਕ ਉਹ ਜਿਹੜਾ ਕਿ ਸੜਕ ਤੋਂ ਗਾਇਬ ਹੋ ਗਿਆ ਟਿਊਸ਼ਨ ਲਈ ਜਾਂਦੇ ਸਮੇਂ ਰਸਤੇ ਤੋਂ ਸਿਮਰ ਸਿੰਘ ਦੀਆਂ ਜਿਹੜੀਆਂ ਤਸਵੀਰਾਂ ਨੇ ਸੀਸੀਟੀਵੀ ਕੈਮਰੇ ਦੇ ਵਿੱਚ ਦਿਖਾਈ ਦੇ ਰਹੀਆਂ ਨੇ ਜਦੋਂ ਟਿਊਸ਼ਨ ਤੋਂ ਸਿਮਰ ਸਿੰਘ ਘਰ ਨਹੀਂ ਪਹੁੰਚਿਆ ਤਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਉਸ ਦੀ ਟਿਊਸ਼ਨ ਮੈਡਮ ਨੂੰ ਫੋਨ ਲਾ ਕੇ ਪੁੱਛਿਆ ਤਾਂ ਮੈਡਮ ਨੇ ਦੱਸਿਆ ਕਿ ਅੱਜ ਤਾਂ ਉਹ ਟਿਊਸ਼ਨ ਹੀ ਨਹੀਂ ਆਇਆ ਜੋ ਦੋ ਟਿਊਸ਼ਨ ਨੇ ਪਹੁੰਚਾ ਤਾਂ ਪਰਿਵਾਰਕ ਮੈਂਬਰ ਪਰੇਸ਼ਾਨ ਹੋ ਗਏ ਉਹਨਾਂ ਨੇ ਹਰ ਸਿਮਰ ਸਿੰਘ ਨੂੰ ਹਰ ਗਲੀ ਦੇ ਵਿੱਚ ਲੱਭਣਾ ਸ਼ੁਰੂ ਕਰ ਦਿੱਤਾ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਦੱਸਦੀ ਕਿ ਪਰਿਵਾਰਕ ਮੈਂਬਰਾਂ ਨੇ ਹਰ ਸਿਮਰ ਸਿੰਘ ਦੀ ਭਾਲ ਦੇ ਲਈ ਆਪਣਾ ਨੰਬਰ ਵੀ ਜਾਰੀ ਕੀਤਾ ਜਿਸ ਨੂੰ ਵੀ ਉਹਨਾਂ ਦੇ ਬੱਚੇ ਦੀ ਕਹਾਣੀ ਬਾਰੇ ਪਤਾ ਲੱਗਦਾ ਹੈ ਉਸ ਦੇ ਬੱਚੇ ਬਾਰੇ ਪਤਾ ਲੱਗਦਾ ਤਾਂ ਉਹਨਾਂ ਦੇ ਨਾਲ ਉਹ ਸੰਪਰਕ ਜ਼ਰੂਰ ਕਰਨ ਤੁਹਾਨੂੰ ਇਹ ਵੀ ਸੁਣਾ ਦਿੰਨੇ ਆ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਇਸ ਬਾਰੇ ਕੀ ਕਹਿਣਾ ਹੈ ਹਾਂਜੀ ਭਾਜੀ ਕੀ ਨਾਮ ਜੀ ਆਪਣਾ ਮੇਰਾ ਭਾਜੀ ਜੰਗਬਹਾਦਰ ਸਿੰਘ ਕਿ ਕਿੱਥੇ ਤੋਂ ਰਹਿਣ ਵਾਲੇ ਭਾਜੀ ਅਸੀਂ ਭਾਜੀ ਪੱਲਾ ਕਲੋਨੀ ਦੇ ਤੇ ਭਾਜੀ ਕੀ ਮਾਮਲਾ ਹੋਇਆ ਜਿਹੜਾ ਤੁਹਾਡਾ ਬੱਚਾ ਜਿਹੜਾ ਮਿਸਿੰਗ ਹੋ ਗਿਆ ਸਾਰਾ ਡਿਟੇਲ ਦੱਸਿਓ ਕਿੰਨੇ ਵਜੇ ਮਿਸਿੰਗ ਹੋਇਆ ਉਹ ਕਿੰਨੀ ਤਰੀਕ ਨੂੰ ਹੈ ਭਾਜੀ ਕੱਲ 11 ਤਰੀਕ ਨੂੰ ਸਵਾ 6 ਵਜੇ ਟਿਊਸ਼ਨ ਤੇ ਜਾਂਦਾ ਭਾਜੀ ਉਹ ਤੇ ਟਿਊਸ਼ਨ ਤੇ ਨਹੀਂ ਗਿਆ ਅਸੀਂ ਫਿਰ ਉਹਨਾਂ ਨੂੰ ਫੋਨ ਕੀਤਾ ਜਦੋਂ ਸਵਾ 8 ਵਜੇ ਛੁੱਟੀ ਹੁੰਦੀ ਉਹਨੂੰ ਤੇ ਸਵਾ 8 ਵਜੇ ਫੋਨ ਕੀਤਾ ਉਹਨਾਂ ਨੂੰ ਤੇ ਉਹਦੇ ਮੈਡਮ ਕਹਿੰਦੇ ਕਿ ਉਹ ਘਰ ਨਹੀਂ ਆਇਆ ਉਹ ਟਿਊਸ਼ਨ ਤੇ ਨਹੀਂ ਆਇਆ ਸੌਰੀ ਅੱਛਾ ਤੇ ਉਸ ਤੋਂ ਬਾਅਦ ਅਹੀਂ ਫਿਰ ਜਿਹੜੀ ਆ ਜਾਂਚ ਜਿਹੜੀ ਸ਼ੁਰੂ ਕਰਤੀ ਫੜਾਵਾੜ ਓਸੀ ਟਾਈਮ ਅਹੀਂ ਗਏ ਆ ਫਿਰ ਛਾਡੇ ਠਾਣੇ ਗਏ ਆ ਉਹਨਾਂ ਨੇ ਵੀ ਸਾਡਾ ਜਿਹੜੀ ਆ ਲਖੀਆ ਕੰਪਲੀਟ ਲਿਖੀ ਓਸੀ ਟਾਈਮ ਸਾਡੀ ਉਹਨਾਂ ਨਾਲੇ ਬਹੁਤ ਸਾਥ ਦਿੱਤਾ ਉਹਨਾਂ ਨੇ ਵੀ ਸਾਡਾ ਹੁਣ ਵੀ ਭਾਜੀ ਸਾਰਾ ਚੱਲ ਰਿਹਾ ਵਾ ਸੀਬੀਆਈ ਦੇ ਵੀ ਆਏ ਆ ਟੀਮ ਉਹਨਾਂ ਨੇ ਵੀ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਜਿਹੜਾ ਵਾ ਉਹ ਭੇਜੇ ਹੋਏ ਆ ਆਪਣੇ ਬੰਦੇ ਅਤੇ ਤੁਹਾਨੂੰ ਕੀ ਲੱਗਦਾ ਕਿ ਬੱਚਾ ਕਰੋ ਨੋਰਮਲ ਗਿਆ ਕੋਈ ਗਲਬਾਤ ਨਹੀਂ ਹਾਂ ਹਾਂਜੀ ਬਿਲਕੁਲ ਨੋਰਮਲ ਕੋਈ ਗਲਬਾਤ ਨਹੀਂ ਹਾਂ ਸਾਡੇ ਕੋ ਫੁਟੇਜ ਹੈ ਗਿਆ ਆਦੀਆਂ ਉਹ ਨੱਚਦਾ ਹੀ ਜਾਂਦਾ ਕੋਈ ਇਦਾਂ ਦੀ ਕੋਈ ਗੱਲ ਨਹੀਂ ਆ ਕਿ ਕੋਈ ਪ੍ਰੈਸ਼ਰ ਹੈ ਜਾਂ ਕੋਈ ਦਿਮਾਗ ਤੇ ਕੋਈ ਪ੍ਰੋਬਲਮ ਹੈ ਕੋਈ ਇਹੋ ਜੀ ਗੱਲ ਨਹੀਂ ਆ ਬਸ ਬੱਚੇ ਤੁਹਾਨੂੰ ਪਤਾ ਪਤਾ ਨਹੀਂ ਸਮਝੀ ਸਾਨੂੰ ਵੀ ਨਹੀਂ ਸਮੇ ਲੱਗੀ ਕੀ ਬਣਿਆ ਕੋਈ ਜਿਹੜੀ ਸੀਸੀਟੀਵੀ ਲਾਸਟ ਜਿਹੜੀ ਆ ਉਹ ਕਿੱਥੋਂ ਦੀ ਲੋਕੇਸ਼ਨ ਜਿਹੜੀ ਆ ਰਹੀ ਹੈ ਸੀਸੀਟੀਵੀ ਜਿਹੜੀ ਲਾਸਟ ਜਿਹੜੀ ਆ ਰਹੀ ਜੇ ਉਹ ਭਾਜੀ ਆ ਰਹੀ ਹਰਗਬਿੰਦ ਐਵਨਿਊ ਦੀ ਅੱਛਾ ਲਾਸਟ ਹਾਂਜੀ ਹਾਂਜੀ ਠੀਕ ਹੈ ਤੇ ਉਹ ਉਹ ਹਰਗਬਿੰਦ ਐਵਨਿਊ ਜ ਲਾਸਟ ਜਿਹੜੀ ਫੁਟੇਜ ਹੈਗੀ ਉਹ ਸਾਡੇ ਕੋਲ ਹੋ ਹੈਗੀ ਆ ਤੇ ਬਾਕੀ ਜਿਹੜੀ ਅੱਗੇ ਦੀ ਜਾਂਚ ਹੈਗੀ ਉਹ ਚੱਲਦੀ ਪਈ ਜੇ ਸੀਬੀਆਈ ਦੀ ਜਿਹੜੀ ਬਾਕੀ ਦੇ ਹੈਗੇ ਮੁਲਾਜ਼ਮ ਸਾਰੇ ਉਹ ਲੱਗੇ ਹੋਏ ਆ ਪੁਲਿਸ ਵੱਲੋਂ ਪੂਰਾ ਸਹਿਯੋਗ ਹਾਂਜੀ ਹਾਂਜੀ ਪੂਰਾ ਸਹਿਯੋਗ ਭਾਜੀ ਕੋਈ ਕੋਈ ਕਮੀ ਪੇਸ਼ੀ ਨਹੀਂ ਭਾਜੀ ਬਸ ਬੇਨਤੀ ਆ ਬਸ ਪੁੱਤ ਘਰ ਆ ਜਾ ਤੂੰ ਤੇ ਜਿਹੜੇ ਦੇਖ ਰਹੇ ਨੇ ਤੁਹਾਨੂੰ ਜਾਂ ਤੁਹਾਡਾ ਬੱਚਾ ਜਿਹੜਾ ਦੇਖ ਰਿਹਾ ਤੁਹਾਨੂੰ ਉਹਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਉਹਨੂੰ ਇਹੋ ਕਹਿੰਨੇ ਘਰ ਆ ਜਾ ਬੱਤ ਬਸ ਹੋ ਗਈ ਉਹਨਾਂ ਦੀ ਇੱਕ ਵਾਰੀ ਤੁਸੀਂ ਆਪਣੇ ਬੇਟੇ ਦੀ ਤਸਵੀਰ ਦਿਖਾ ਦਿਓ ਹਾਂਜੀ ਤੇ ਜਿਹੜੇ ਲੋਕ ਅਗਰ ਤੁਹਾਡੇ ਨਾਲ ਸੰਪਰਕ ਕਰਨਾ ਚਾਹਣ ਅਗਰ ਤੁਹਾਡੇ ਬੱਚੇ ਨੂੰ ਅਗਰ ਕੋਈ ਦੇਖੇ ਤਾਂ ਇੱਕ ਵਾਰੀ ਤੁਸੀਂ ਆਪਣਾ ਨੰਬਰ ਵੀ ਦੱਸ ਦਿਓ ਹਾਂਜੀ ਮੈਂ ਸਾਰਾ ਕੁਝ ਦੱਸ ਦਾਂ ਨਾ ਆ ਬੇਟਾ ਹੈ ਜੀ ਬਲੂ ਕਲਰ ਦਾ ਨੇ ਪਟਕਾ ਬੰਨਿਆ ਜੀ yellow ਕਲਰ ਦੀ ਟੀ-ਸ਼ਰਟ ਪਾਈ ਜੇ ਬਲੂ ਕਲਰ ਦਾ ਪਜਾਮਾ ਜੇ ਮੈਰੂਨ ਕਲਰ ਦਾ ਬੈਗ ਉਹਨੇ ਮੋਢੇ ਤੇ ਪਾਇਆ ਹੈ ਜੇ ਸਰਦਾਰ ਸੋਨਾ ਕੋਈ ਇਹੋ ਜੀ ਗੱਲ ਨਹੀਂ ਕੋਈ ਟੈਨਸ਼ਨ ਵਾਲੀ ਵੀ ਗੱਲ ਨਹੀਂ ਆ ਤੇ ਭਾਜੀ ਮੈਂ ਅਗਰ ਤੁਹਾਡੇ ਬੱਚੇ ਨੂੰ ਕੋਈ ਲੱਭਦਾ ਆ ਜਾਂ ਦੇਖਦਾ ਆ ਤੇ ਕਿਸ ਨੰਬਰ ਤੇ ਤੁਹਾਡੇ ਨਾਲ ਸੰਪਰਕ ਕਰਨਾ ਮੈਂ ਨੰਬਰ ਬੋਲ ਦਿੰਨਾ ਭਾਜੀ 9646 581513 9646 ਇਹ ਦੂਸਰਾ ਨੰਬਰ ਹੈਗਾ 9646 312136 ਦੋ ਨੰਬਰ ਹੈਗਾ ਸੰਪਰਕ ਕਰੋ ਹੱਥ ਜੋੜ ਕੇ ਬੇਨਤੀ ਕਿਤੇ ਵੀ ਬੱਚਾ ਮਿਲਦਾ ਉਹਨੂੰ ਸਾਡੇ ਕੋਲ ਲੈ ਕੇ ਆਓ